ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ।
ਤਿੰਨ
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਨਹੀਂ ਵੱਧ ਪਸ਼ੂ ਦੇ ਮਨਾ ਚੱਲ ਗਈਆਂ ਤਿੰਨ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵਹਿੜ ਆ ਤੇ ਤੋਕੜ ਗੱਭਣ ਪਸ਼ੂ ਆ ਬਾਈ ਬਗੀਚੇ ਸਿੰਘ ਦੇ ਕੋਲ। ਤੇ ਆਪਾਂ ਜੋ ਕਰਦੇ ਆਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਾਹ ਵਧੀਆ ਭਾਈ, ਤੁਸੀਂ ਸੁਣਾਓ ਜੀ।
ਚੜ੍ਹਦੀ ਕਲਾ ਜੀ?
ਹਾਂਜੀ, ਚੜ੍ਹਦੀ ਕਲਾ ਜੀ ਹਜੇ ਤੇ।
ਚਲੋ ਚੜ੍ਹਦੀ ਕਲਾ ਹੀ ਰੱਖੇ ਮਹਾਰਾਜ।
ਹਾਂ, ਮਹਾਰਾਜ ਚੜ੍ਹਦੀ ਕਲਾ ਰੱਖੇ ਭਰਾਵਾ, ਬੜਾ ਲੜਾਈ ਲੜੂਈ ਦਾ ਡੇ ਆ ਬੜਾ ਜ਼ਿਆਦਾ।
ਥੋੜਾ ਜਿਹਾ ਕੰਮ ਆ ਨਾ ਡਰਾਵੇ ਵਾਲਾ ਹੋ ਗਿਆ ਤੇ ਚਲੋ।
ਹਾਂਜੀ, ਅਸੀਂ ਤੇ ਬਹੁਤੇ ਬਾਰਡਰ ਦੇ, ਤੁਹਾਨੂੰ ਪਤਾ ਹੀ ਆ।
ਤੇ ਹਾਂਜੀ ਹਾਂਜੀ।
ਹਾਂਜੀ,
ਤੇ ਹੋਰ ਠੀਕ ਠਾਕ ਪਰਿਵਾਰ?
ਵਧੀਆ, ਤੁਸੀਂ ਵੇਖਿਆ ਹੀ ਆ ਮਾਹੌਲ ਕੀ ਬਣ ਡਿਆ ਇੱਧਰ।
ਹਾਂਜੀ ਹਾਂਜੀ। ਤੇ ਇੱਧਰ ਲਾਗੇ ਲਾਗੇ ਜਿਹੜੇ ਪਿੰਡ ਸਾਰੇ ਠਾਈ ਠੂਈ ਜਾਂਦੇ ਨਾ।
ਆਪਾਂ ਉੱਥੋਂ ਹੀ ਹੋ ਕੇ ਆਏ ਹੁਣ, ਠਾਈ ਜਾਣ ਡੇ, ਆਪਾਂ ਵੇਖ ਕੇ ਆਏ ਹੀ ਆ।
ਹਾਂਜੀ ਹਾਂਜੀ।
ਦੇਖੋ ਕਿੱਦਾਂ ਟਰਾਲੀਆਂ ਭਰ ਭਰ ਲੋਕ ਲਈ ਜਾਣ ਡੇ।
ਚਲੋ ਬਾਬਾ ਨਾਨਕ ਮਿਹਰ ਹੀ ਕਰੇ।
ਚਾਰ ਮਈਆਂ ਸੀ ਭਾਜੀ ਸਵੇਰੇ, ਤੇ ਵਿਚਾਰਿਆਂ ਨੇ ਮੈਨੂੰ ਫੋਨ ਕੀਤਾ ਇਸ ਵਕਤ 6:30 ਵਜੇ।
ਅੱਛਾ ਜੀ। ਅੱਛਾ ਜੀ।
ਚਲੋ ਮੇਰੇ ਕੋਲ ਪਸ਼ੂ ਪਸ਼ੂ ਖੜਦੇ ਸੀ, ਆਪਣੇ ਪਿਆਰ ਬੜਾ ਹੈ।
ਠੀਕ ਹੈ, ਠੀਕ ਹੈ। ਅੱਛਾ ਜੀ।
ਤੇ ਮੈਨੂੰ ਕਹਿੰਦੇ ਵੀਰ ਜੀ ਆਹ ਗੱਲ ਹੈ ਵੀ ਅਸੀਂ ਸਮਾਨ ਗਾਂਹ ਪਿਛਾਂਹ ਖੜਨ ਲੱਗੇ ਆ, ਤੇ ਇਸ ਤਰ੍ਹਾਂ ਮੰਨ ਲਓ।
ਅੱਛਾ ਜੀ।
ਮੈਂ ਚਲੋ ਕੋਈ ਨਹੀਂ, ਫਿਰ ਜਾ ਕੇ ਆਪਾਂ 7 ਕੁ ਵਜੇ ਜਾ ਕੇ ਤੇ ਚਾਰੇ ਪਸ਼ੂ ਲੈ, ਦੋ ਤੇ ਚਲ ਗਈਆਂ ਜੀ, ਤੁਹਾਡੇ ਆਉਣ ਤੋਂ ਪਹਿਲਾਂ ਚਲ ਗਈਆਂ ਸੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਦੋ ਰਹਿ ਗਈਆਂ ਜੀ ਤੇ ਇੱਕ ਉਹ ਤੋਕੜ ਗੱਭਣ ਵਹਿ ਰਿਹਾ।
ਅੱਛਾ ਜੀ।
ਹਾਂਜੀ, ਸਾਰੀਆਂ, ਹਾਂਜੀ ਸਾਰੀਆਂ, ਹਾਂਜੀ।
ਤੇ ਸਾਰੀਆਂ ਬਾਰਡਰ ਤੋਂ ਉਧਰੋਂ ਹੀ? ਠੀਕ ਹੈ।
ਤੇ ਹਾਂਜੀ ਹਾਂਜੀ, ਨਹੀਂ ਭਾਜੀ ਹੋਣਾ ਚਾਹੀਦਾ।
ਚਲੋ ਹੈ ਗੱਲ ਬਹੁਤ ਮਾੜੀ ਆ ਵੀ ਚਲੋ ਇਹ ਕੰਮ ਹੋਣਾ ਨਹੀਂ ਚਾਹੀਦਾ ਨਾ। ਉਧਰ ਵੀ ਆਪਣਾ ਲਹਿੰਦਾ ਪੰਜਾਬ ਵੀ ਆਪਣਾ ਹੀ ਆ ਤੇ ਚੜ੍ਹਦਾ ਵੀ ਆਪਣਾ ਹੀ ਆ।
ਸਾਰੇ ਆਪਣੇ ਹੀ ਆ ਭਾਜੀ, ਸਾਰੇ ਆਪਣੇ ਹੀ ਆ।
ਤੇ ਬਹੁਤ ਹੀ ਚਲੋ ਮਾੜੀ ਗੱਲ ਆ ਵੈਸੇ ਚਲੋ।
ਮੰਨ ਲਓ 50 ਸਾਲ ਫੇਰ ਬੈਗ ਚੱਲ ਜਾਣਾ।
ਹਾਂਜੀ ਹਾਂਜੀ।
ਚਲੋ ਮਹਾਰਾਜ ਨਾ ਹੀ ਕਰੇ, ਗੁਰੂ ਨਾਨਕ ਪਾਤਸ਼ਾਹ।
ਸਹੀ ਗੱਲ ਹੈ ਜੀ, ਸਭ ਦਾ ਹੀ ਭਲਾ ਹੋਵੇ।
ਹਾਂਜੀ, ਸਭ ਦਾ ਭਲਾ। ਹਾਂਜੀ, ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਭਾਈ ਆਪਣਾ ਇੱਕ ਨਾਮ ਤੇ ਐਡਰੈਸ ਦੱਸ ਦਿਓ। ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9041796783 ਭਾਈ।
ਠੀਕ ਹੈ ਜੀ। ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ?
ਇਹ ਵੀਰ ਜੀ ਝੋਟੀ ਦੂਜਾ ਸੂਆ ਜੀ, ਤੇ ਇਹ ਹੈਗੀ ਜੀ 8.5 ਮਹੀਨਿਆਂ ਦੀ ਗੱਭਣ, ਮੰਨ ਲਾ 8 ਤੋਂ ਪਲੱਸ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਘਰ ਵਾਲੇ ਵੀਰਾਂ ਦੇ ਮੁਤਾਬਕ ਚਲੋ ਉਹਨਾਂ ਕਦੀ ਕੋਈ ਮੰਨ ਲਾ ਐਸੇ ਮਜਬੂਰੀ ਕਰਕੇ ਦਿੱਤੀਆਂ ਏ।
ਠੀਕ ਹੈ, ਠੀਕ ਹੈ।
ਇਹਦੇ ਥੱਲੇ ਮੈਨੂੰ ਵੀਰ ਉਹਨਾਂ 7 ਕਿਲੋ ਦੁੱਧ ਦੱਸਿਆ ਏ ਹੁਣ ਵੀ, ਤੇ 17-18 ਕਿਲੋ ਦਾ ਰਿਕਾਰਡ ਆ ਝੋਟੀ ਦਾ ਭਾਜੀ ਸੱਜਰ ਦਾ, ਤੇ ਆਪਾਂ 6 ਕਿਲੋ ਹੀ ਦੁੱਧ ਦੱਸਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਸੱਜਰ ਦਾ। ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਆਹ ਚਲੋ ਪਾਈਆ ਖੰਡ ਦਾ ਫਰਕ ਪੈ ਸਕਦਾ ਥੋੜਾ ਬਹੁਤਾ।
ਹਾਂਜੀ ਹਾਂ, ਕਿਉਂਕਿ ਉੱਪਰੇ ਥਾਣ ਕੇ ਪੈ ਸਕਦਾ। 6 ਕਿਲੋ ਦੁੱਧ ਲਾ ਲੇ ਕੋਈ ਵੀਰ, ਤੇ 8 ਮਹੀਨਿਆਂ ਤੋਂ ਪਲੱਸ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ,
ਲੋ ਜੀ, ਕੱਦ ਕਾਠ ਤਾਂ ਬਹੁਤ ਹੀ ਤਗੜਾ ਵਾ ਝੋਟੀ ਦਾ।
ਮੈਂ ਖੋਲ ਕੇ ਵਿਖਾਉਣਾ, ਝੋਟੀ ਵੇਖੋ ਕਿੱਡੀ ਵੱਡੀ ਆ।
ਤੇ ਦੂਜਾ ਸੂਆ ਸੂਈ ਤੇ ਤੀਜੇ ਨੂੰ ਗੱਭਣ ਆ।
ਹਾਂਜੀ,
ਤੇ ਬਾਈ ਕਹਿੰਦਾ ਕਿ ਬਾਰਡਰ ਦੇ ਐਨ ਕੰਢੇ ਤੋਂ ਆਪਾਂ ਲਿਆਂਦੀ ਆ ਤੇ ਥੋੜੀ ਉਹਨਾਂ ਨੂੰ ਵੀ ਮਜਬੂਰੀ, ਚਲੋ ਤੁਹਾਨੂੰ ਪਤਾ ਹੀ ਆ ਕਿ ਥੋੜਾ ਜਿਹਾ ਇੱਧਰੋਂ ਜੰਗ ਦੇ ਮਾਹੌਲ ਕਾਰਨ।
ਵੇਖੋ ਭਾਈ ਝੋਟੀ, 4 ਵਜੇ ਵੇਖੋ ਝੋਟੀ।
ਤੇ ਕਰੋ ਚੈੱਕ। ਬਾਕੀ ਆਪਾਂ ਉਸ ਤਰ੍ਹਾਂ ਵੀ ਪਹੁੰਚ ਕੇ ਬਾਰਡਰ ਦੇ ਏਰੀਏ ਲਾਗੋਂ ਅੱਜ ਵੀਡੀਓ ਕਵਰ ਕਰਕੇ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਕਰੋ ਤੁਸੀਂ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ, ਥਣ ਥੁਣ ਵੀ ਐਨ ਕੱਲਾ ਕੱਲਾ ਵਾ। ਤੇ ਫੇਸ ਕੁਆਲਿਟੀ ਤੇ ਕੱਦ ਵਜਨ ਦਾ ਕੋਈ ਸ਼ੱਕ ਨਹੀਂ ਆ।
ਮਗਰ ਕਾਰਡ ਵਾਲੀ ਭਾਜੀ ਨਹੀਂ ਵੀਰ ਉਹਨਾਂ ਦੱਸਿਆ ਹੈ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਆਹ ਉਧਰ ਬਾਰਡਰ ਏਰੀਆ ਤੇ ਚੰਗੇ ਪਸ਼ੂ ਰੱਖਦੇ ਲੋਕੀ ਸਾਰੇ।
ਹਾਂਜੀ ਹਾਂਜੀ, ਮੈਂ ਉਧਰ ਦੀ ਆ।
ਅੱਛਾ ਜੀ।
ਤੇ ਬਾਕੀ ਇਹ ਆ ਵੀ ਚਲੋ
ਇੱਧਰਲੀ ਸਾਈਡ ਤੋਂ ਵੀ ਜ਼ਰੂਰ ਆਪਾਂ ਦਿਖਾਵਾਂਗੇ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ।
ਵਿਖਾ ਦਿਓ ਭਾਈ।
ਤੇ 17 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਇਸ ਟਾਈਮ 8.5 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਜਿਹੜਾ ਪੱਕਾ ਐਨ ਦੁੱਧ ਤਿਆਰ ਆ।
6 ਕਿਲੋ ਦੁੱਧ।
ਤੇ ਬਾਈ ਦੋਵੇਂ ਟਾਈਮ ਹੀ ਪਹਾੜੇ ਤੇ ਮਿਲਦੀ।
ਹਾਂਜੀ, ਨਹੀਂ ਨਹੀਂ, ਉੱਥੇ ਤੇ ਧਾਰ ਤੇ ਮਿਲਦੀ, ਹੁਣ ਸਾਡੇ ਕੋਲ ਵੇਖੋ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੇਖ ਲਓ ਵੀਰ ਜੀ, ਜਾਇਜ਼ ਹੀ ਗੱਲ ਕੀ ਹੈ ਨਾ।
ਹਾਂਜੀ, ਜਾਇਜ਼ ਹੀ ਜਾਂਦੀ ਹੈ।
ਮੁੱਲ ਭਾਵੇਂ 90 ਕਰੀਏ, ਜਿੰਨਾ ਮਰਜ਼ੀ 85 ਦੇ ਦਈਏ।
ਅੱਛਾ, ਤਾਂ ਛੱਡ ਦੋ ਥੋੜੇ ਬਹੁਤੇ ਹੋਰ।
ਹਾਂ ਨਾ ਭਾਈ, ਜਿਹੜੀ ਤੋਂ ਆਪਾਂ 100 ਰੁਪਈਆ ਸਿਰਫ ਛੋਟ ਹੀ ਕਰਨੀ, 82,000 ਦੀ ਝੋਟੀ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 82,000 ਦੀ ਤੇ ਜਿਹੜਾ ਵੀਰ ਭਰਾ ਸਾਂਭ ਲਾ ਜੂਗਾ ਤੇ ਦੁੱਧ ਚੰਗਾ ਭਰੂਗੀ।
ਹਾਂਜੀ ਹਾਂਜੀ। ਇਹ ਭਾਜੀ ਕੋਈ ਵੀਰ ਬੇਸ਼ੱਕ ਉਹਨੇ ਵੀਰ ਨੇ ਦੱਸਿਆ ਵੀ 10 ਦਿਨ ਭਾਵੇਂ ਕੋਈ ਛੱਡੇ ਭਾਵੇਂ ਨਾ ਛੱਡੇ, ਜਿਹੜੀ ਉਹਨੇ ਇਹਦੀ ਝੋਟੀ ਦੀ ਸਿਫਤ ਦੱਸੀ ਆਪਾਂ ਨੂੰ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਆਪਾਂ ਨੂੰ ਤਾਂ ਇੱਥੋਂ ਤੱਕ ਵੀ ਉਹਨੇ ਕਿਹਾ ਵੀ ਜੇ ਆਹ ਬਾਬਾ ਬੁੱਢਾ ਸਾਹਿਬ ਕਰੇ ਵੀ ਇਹ ਕੰਮ ਨਹੀਂ ਹੁੰਦਾ, ਅਸੀਂ ਤੈਨੂੰ ਰੁਪਈਆ 3000 ਵੱਧ ਦੇ ਕੇ ਫੇਰ ਲੈਵਾਂਗੇ।
ਅੱਛਾ, ਠੀਕ ਹੈ, ਠੀਕ ਹੈ।
ਆਹ ਬਾਕੀ ਹੁਣ ਵੇਖੋ ਅੱਗੋਂ।
ਹਾਂਜੀ ਹਾਂਜੀ, ਚਲੋ ਮਹਾਰਾਜ ਕਰੇ ਤੇ ਨਾ ਹੀ ਹੋਵੇ ਇਹੋ ਜਿਹਾ ਕੰਮ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਇਹ ਆ ਵੀ ਇਹ ਚੋਂ ਸਿਰਫ 100 ਰੁਪਈਆ ਛੋਟ ਹੀ ਹੋਣੀ ਆ, ਕਿਉਂਕਿ ਇਹ ਤੇ ਹੁਣ ਸਾਰਾ 1.5 ਪੌਣੇ 2 ਮਹੀਨੇ ਸੂਣ ਚ ਰਹਿ ਗਏ ਝੋਟੀ ਦੇ।
ਠੀਕ ਹੈ। ਹਾਂਜੀ ਹਾਂਜੀ, ਆਹ ਚੱਲ ਦੁੱਧ ਵੀ ਦੇ ਜਾਣਾ ਨਾਲ।
ਠੀਕ ਹੈ ਨੀ? 1.5 ਲੱਖ ਦੀ ਝੋਟੀ ਆ ਹਿਸਾਬ ਨਾਲ।
ਹਾਂ, ਲਓ ਭਾਜੀ, ਜਿਹੜਾ ਵੀਰ ਭਰਾ ਸਾਂਭ ਲੈ ਜੂਗਾ ਤੇ ਚੰਗੇ ਰੁਪਈਆਂ ਦੀ ਝੋਟੀ ਬਣ ਜਾਣਾ।
ਦੁੱਧ ਦੇਈ ਜਾਣਾ ਭਾਜੀ, ਦੁੱਧ ਵੀ 10 ਕਿਲੋ ਆ ਦੁੱਧ, ਹਿਸਾਬ ਨਾਲ 6 ਕਿਲੋ ਹੀ ਇਹਦਾ ਭਾਜੀ।
ਇਹ ਗੱਲ ਸਹੀ ਹੈ। ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਹਾਂਜੀ, ਵੇਖੋ ਭਾਜੀ ਤੁਹਾਡੀ ਝੋਟੀ।
ਇਹ ਸਾਰੀਆਂ ਇੱਕ ਇੱਕ ਲੈਂਦੀਆਂ ਭਾਜੀ?
ਇੱਕੇ ਘਰੋਂ ਚਾਰ ਹੀ।
ਅੱਛਾ, ਠੀਕ ਹੈ, ਠੀਕ ਹੈ,
ਹਾਂਜੀ, ਚਾਰ ਲਿਆਂਦੀਆਂ ਸੀ ਇੱਕੇ ਘਰੋਂ, ਦੋ ਚਲ ਗਈਆਂ ਜੇ, ਉਹ ਵੀ ਕੋਈ ਸੱਜਣ ਬੰਦਾ ਸੀ।
ਠੀਕ ਹੈ ਜੀ। ਤੇ ਦੱਸਿਓ ਇਹਦੀ ਡਿਟੇਲ ਭਾਜੀ ਫਿਰ।
ਇਹਦੀ ਡਿਟੇਲ ਭਾਜੀ ਹੈਗੀ ਜੀ 5 ਮਹੀਨਿਆਂ ਦੀ ਗੱਭਣ ਤੇ 7 ਕਿਲੋ ਦੁੱਧ ਜੀ ਇਹਦੇ ਥੱਲੇ।
ਅੱਛਾ ਜੀ। ਠੀਕ ਹੈ। ਤੇ ਸੱਜਰ ਦਾ ਬਾਈ ਤੇ ਕਿੰਨਾ?
ਹਾਂਜੀ, ਸੱਜਰ ਦਾ ਭਾਜੀ 12-13 ਕਿਲੋ ਦਾ ਰਿਕਾਰਡ ਜੀ ਇਹਦਾ ਭੋਡੀ ਦਾ।
ਠੀਕ ਹੈ, ਠੀਕ।
ਹਾਂਜੀ
ਲਓ ਬਾਈ ਜੀ, ਭੋਡੀ ਆ ਤੇ ਹੈ ਜੈਡ ਬਲੈਕ ਆ ਗਈ।
ਹਾਂਜੀ। ਇਹ ਵੇਖ ਲਓ, ਜੈਡ ਬਲੈਕ, ਪੂਛ ਤੋਂ ਲੈ ਕੇ ਸਿਰ ਤੱਕ ਇੱਕ ਵਾਲ ਨਹੀਂ ਚਿੱਟਾ ਹੈਗਾ ਝੋਟੀ ਦਾ।
ਬਿਲਕੁਲ ਸਹੀ ਗੱਲ ਹੈ। ਤੇ ਬਾਕੀ ਹੁਣ ਆਪਾਂ ਖੋਲ ਕੇ ਵਿਖਾਉਂਦੇ ਆ।
ਤੇ ਥੱਲੇ ਵੇਖੋ ਜਿਹੜਾ ਸੱਜਰ ਹੁੰਦੀ ਹੈ।
ਤੇ ਸੱਜਰਾਂ ਨੂੰ ਅਜੇ ਪਰੇ ਕਰਨ ਦੀ ਆ। ਤੇ ਇਸ ਟਾਈਮ ਜਿਹੜਾ 7 ਲੀਟਰ ਬਾਈ,
ਹਾਂ, 7 ਕਿਲੋ ਭਾਜੀ।
7 ਕਿਲੋ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਆ ਤੇ 5.5 ਮਹੀਨੇ ਦੀ ਚੈੱਕ ਪਾਸ। ਤੇ ਕੱਦ ਕਾਠ ਇਹਦਾ ਵੀ ਚੰਗਾ ਵਾ।
ਬਾਕੀ ਕੱਦ ਕਾਠ ਚੰਗਾ, ਬੂਥੀ ਵੇਖੋ ਕਿੱਡੀ ਨੇ।
ਤੇ 12 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ। ਤੇ ਇਹ ਕਿੰਨਵੇਂ ਸੂਬੇ ਲਈ ਗੱਭਣ ਆ ਭਾਜੀ?
ਇਹ ਤੀਸਰੇ ਲਈ ਭਾਜੀ ਝੋਟੀ, ਇਹ ਤੀਜੇ ਲਈ।
ਠੀਕ ਹੈ। ਲਓ ਵੀ ਤੀਸਰਾ ਸੂਆ ਸੂਗੀ ਤੇ ਨਿੱਕਾ ਜਿਹਾ ਫੇਸ ਆ, ਪਿਓਰ ਮੋਹਰਾ ਨਸਲ ਦੇ ਵਿੱਚ ਆਉਂਦੀ ਆ।
ਲੈ ਜਾਓ।
ਤੇ ਥਣਾਂ ਦਾ ਸਾਈਜ਼ ਗਿਆ ਵੀ ਆਪਾਂ ਲਾਗੇ ਤੋਂ ਜ਼ਰੂਰ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਵਾ। ਲਓ ਜੀ, ਕਰੋ ਲਾਗੇ ਤੋਂ ਤੁਸੀਂ ਚੈੱਕ, ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਸ਼ਾਨਦਾਰ ਆ। ਠੀਕ ਜੀ। ਤੇ ਭਾਜੀ ਇਹਦਾ ਮੁੱਲ ਫਿਰ?
ਮੁੱਲ ਵੇਖ ਲਓ ਵੀਰ ਜੀ, ਜਿੰਨਾ ਚੰਗਾ ਲੱਗਦਾ ਓਨਾ ਹੀ ਕਰ ਦੇਣੇ, ਜਾਇਜ਼ ਜਿਹਾ ਕਰ ਦਈਏ।
ਹਾਂਜੀ,
ਮੁੱਲ ਭਾਵੇਂ 75 ਕਰੀਏ, 70 ਦੇ ਦਈਏ ਭਾਜੀ।
ਕਰ ਦੋ ਮਾਨਤਾਨ ਹੈਗੀ ਥੋੜੀ ਬਹੁਤੀ ਕਸਰ ਤੇ।
ਮਾਨਤਾਨ ਕਰ ਦਈਏ ਭਾਜੀ।
ਹਾਂਜੀ,
ਇਹ ਹਾਂ ਨਾ ਹੀ ਭਾਜੀ 66,000 ਦੀ ਦੇਣੀ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 66,000 ਦੀ ਤੇ ਦੁੱਧ ਵੀ 7 ਲੀਟਰ ਤੇ 5.5 ਮਹੀਨੇ ਦੀ ਚੈੱਕ ਪਾਸ ਵੀ ਤੇ 12 ਲੀਟਰ ਜਿਹੜਾ ਸੱਜਰ ਦਾ ਇਹਦਾ ਵੀ ਰਿਕਾਰਡ ਹੈ।
ਹਾਂਜੀ, 66,000 ਦੀ ਦੇਣੀ। ਹਾਂਜੀ
ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਹਾਂਜੀ ਹਾਂਜੀ।
ਦੱਸਿਓ ਭਾਈ ਆ ਵੈੜ ਦੇ ਬਾਰੇ।
ਇਹ ਵੀ ਭਾਈ ਤੋਕੜ ਗੱਭਣੀ ਜੇ ਵੈੜ।
ਅੱਛਾ ਜੀ।
ਇਹ ਸੱਜਰ ਦਾ ਤੇ 22-23 ਕਿਲੋ ਦਾ ਰਿਕਾਰਡ ਜੀ।
ਅੱਛਾ ਜੀ।
ਹੁਣ ਮੰਨ ਲਓ ਆਪਾਂ ਨੂੰ ਵੀਰ ਉਹਨਾਂ ਨੇ 10 ਕਿਲੋ ਦੁੱਧ ਦੱਸਿਆ, ਆਪਾਂ 8 ਹੀ ਦੱਸਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਉਹਨਾਂ ਆਪਾਂ ਨੂੰ ਗਰੰਟੀ ਤੇ 10 ਕਿਲੋ ਦੀ ਤੇ ਭੇਜ ਦਿੱਤੀ ਆ।
ਅੱਛਾ ਜੀ।
ਚਲੋ ਆਪਾਂ 8 ਦੱਸਾਂਗੇ, ਉੱਪਰ ਥਾਂ ਜਿਹੜੀ ਵੈੜ ਹੈ ਉਹ ਜ਼ਿਆਦਾ ਫਰਕ ਪਾ ਜਾਂਦੀ 2 ਕਿਲੋ ਦਾ ਵੀ।
ਠੀਕ ਹੈ, ਠੀਕ ਹੈ। ਕ੍ਰਾਸ ਵਿੱਚ ਆ ਗਈ ਭਾਜੀ ਇਹ?
ਹਾਂਜੀ, ਕਰੋਚ ਇਹ ਹੈਗੀ ਜੀ ਮੰਨ ਲਓ 5 ਮਹੀਨਿਆਂ ਦੀ ਚੈੱਕ ਪਾਸ।
ਠੀਕ ਹੈ ਜੀ।
ਹਾਂਜੀ, ਮੈਂ ਖੋਲ ਕੇ ਵਿਖਾਉਣਾ ਵੈੜ।
ਇਹ ਕਿੰਨਵੇਂ ਸੂਏ ਲਈ ਗੱਭਣ ਭਾਜੀ?
ਇਹ ਵੀ ਭਾਜੀ ਤੀਸਰੇ ਲਈ ਗੱਭਣ ਜੀ ਗਾਂ।
ਠੀਕ ਹੈ, ਠੀਕ ਹੈ। ਲਓ ਵੀ ਤੀਸਰੇ ਲਈ ਇਹ ਵੀ ਗੱਭਣ ਆ ਗਈ ਆ ਤੇ ਕੱਦ ਕਾਠ ਬਹੁਤ ਹੀ ਤਗੜਾ ਵੈੜ ਦਾ।
ਵੈੜ ਵੇਖੋ ਕਿੱਡੀ ਵੱਡੀ ਆ, ਪੂਰੀ ਫਾਰਮ ਵਾਲੀ ਵੈੜ ਆ, ਫਿਰ ਗਰਮੀ ਦੀ ਵੀ ਗੱਲ ਕੋਈ ਨਹੀਂ
ਹਾਂਜੀ, ਹੈ ਵੀ ਕ੍ਰਾਸ ਦੇ ਵਿੱਚ ਤੇ ਫੈਟ ਕੁਆਲਿਟੀ ਵੀ ਚੰਗੀ ਆ।
ਭਾਈ, ਠੰਡੀ ਸੀਲ ਬੜੀ ਏ।
ਅੱਛਾ ਜੀ।
ਹਾਂ, ਕੋਈ ਰੱਸੀ ਨਹੀਂ ਪਾਉਣੀ ਇਹਨੂੰ।
ਠੀਕ ਹੈ, ਠੀਕ ਹੈ ਜੀ। 22-23 ਲੀਟਰ ਦਾ ਇਹਦਾ ਸੱਜਰ ਦਾ ਰਿਕਾਰਡ ਆ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ ਵਾ ਤੇ ਕੱਦ ਕਾਠ ਲਓ ਤੇ ਸ਼ਾਈਨਿੰਗ ਸ਼ੂਨਿੰਗ ਵੀ ਬਹੁਤ ਹੈ ਨਾ ਇਹਦੇ ਵਿੱਚ ਤੇ
ਉਹ ਦੇਖੋ ਵੀਰ ਜੀ ਕਿੱਡੀ ਵੱਡੀ ਵੈੜ ਆ, ਪੂਰੀ ਫੁੱਲ ਸਾਈਜ਼ ਆ। ਹਾਂ, ਬਹੁਤ ਬਹੁਤ ਦੇਖੋ ਬੜੀ,
ਲਿਸ਼ਕਾਂ ਮਾਰਦੀ ਆ।
ਲਿਸ਼ਕ ਪੂਰੀ ਆ ਨਾ ਵੈੜ ਦੇ ਵਿੱਚ। ਲਓ ਜੀ, ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਹੈ ਵੀ ਠੰਡੀ ਧੀਰੀ ਆ ਤੇ ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਆ। ਇਧਰੋਂ ਕਰੋ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗੈਪ।
ਬਾਕੀ ਠੰਡੀ ਸੀਲ ਵੀ ਬਹੁਤ ਜ਼ਿਆਦੀ ਹੈ।
ਠੀਕ ਹੈ, ਠੀਕ ਹੈ। ਤੇ ਇਹਦਾ ਮੁੱਲ ਭਾਜੀ ਫਿਰ?
ਵੇਖ ਲਓ ਵੀਰ ਜੀ, ਜਾਇਜ਼ ਹੀ ਕਰ ਦਈਏ ਇਹਦਾ ਮੁੱਲ।
ਆ ਜਾਣ ਦੀ ਜਾਇਜ਼ ਹੀ ਫਿਰ।
ਹਾਂਜੀ, ਮੁੱਲ ਭਾਵੇਂ 50 ਕਰੀਏ, 45 ਕਰੀਏ, ਲਾਸਟ 42,000 ਦੀ ਵੈੜ ਦਵਾਂਗੇ ਆਪਾਂ।
ਠੀਕ ਹੈ ਜੀ। ਲਓ ਭਾਜੀ, 42,000 ਦੀ ਤੇ 8 ਲੀਟਰ ਦੀ ਬਾਈ ਹੁਣਾਂ ਦੀ ਫੁੱਲ ਗਰੰਟੀ ਆ ਦੁੱਧ।
ਹਾਂਜੀ ਹਾਂਜੀ। 8 ਕਿਲੋ ਦੀ ਸਾਡੀ ਗਰੰਟੀ ਫੁੱਲ ਆ, ਦੁੱਧ 10 ਕਿਲੋ ਦੀ ਗਰੰਟੀ ਇਹਨਾਂ ਦਿੱਤੀ ਆ, ਪਰ ਆਪਾਂ 8 ਹੀ ਦੱਸਣ ਡਏ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ
ਨਹੀਂ, ਬਿਲਕੁਲ ਸਹੀ ਹੈ। ਚਲੋ ਅਗਲੇ ਦੇ ਘਰ ਜਾ ਕੇ ਥੋੜਾ ਪਾਈਆ ਖੰਡ ਵੱਧ ਨਿਕਲੇ, ਉਹ ਮਜ਼ਾ ਆਉਂਦਾ ਹਨਾ।
ਹਾਂਜੀ ਹਾਂਜੀ, ਚਲੋ ਬਿਲਕੁਲ ਭਾਜੀ।
ਹਾਂ, ਲਓ ਬਾਈ ਜੀ, ਕਰੋ ਚੈੱਕ ਤੁਸੀਂ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ, ਸਾਰੇ ਐ ਬਾਰਡਰ ਏਰੀਆ ਤੋਂ ਲਿਆਂਦੇ ਆ।
ਬਾਕੀ ਇਹ ਜਿਹੜੇ ਪਸ਼ੂ ਆ, ਇਹ ਵੀਰ ਉਹਨਾਂ ਮਜਬੂਰੀ ਕਰਕੇ ਵਿਚਾਰਾ ਅੱਜ ਹੀ ਦਿੱਤੇ ਆ ਆਪਾਂ ਨੂੰ ਫੋਨ ਕਰ।
ਠੀਕ ਹੈ, ਠੀਕ ਹੈ। ਆਹੋ ਚਲੋ ਉਹ ਵੀ ਤੁਹਾਨੂੰ ਪਤਾ ਕਿ ਫਿਰ ਕਿੱਧਰ ਲੱਦਦੇ ਫਿਰਨਗੇ ਨਾਲ ਸਮਾਨ ਤੇ ਬੰਦਾ ਲੈ ਲੂ ਜਾਂਦਾ ਵਰਤਣ ਵਾਲਾ ਆਪਣਾ।
ਹਾਂਜੀ, ਬਸ ਬਿਲਕੁਲ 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 ਭਾਜੀ, ਬਿਲਕੁਲ।
ਹੂੰ ਹੂੰ।
ਹਾਂ, ਤੇ ਇੱਧਰ ਪਸ਼ੂਆਂ ਦਾ ਵਿਚਾਰਿਆਂ ਦਾ ਔਖਾ ਹੋ ਜਾਣਾ ਨਾ।
ਹਾਂਜੀ।
ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਵੀਰਾਂ ਭਰਾਵਾਂ ਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।